ਹਾਂਜੀ ਰੈਡੀ ਹੋ ਸਾਰੇ ਹਾਂਜੀ ਸਰ ਅੱਜ ਦਾ ਜਿਹੜਾ ਹੈਗਾ ਵਕੀ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਿਆ ਵਿਰੋਧ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਤੁਹਾਨੂੰ ਪਤਾ ਪਿਛਲੇ ਦਿਨਾਂ ਚ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਂ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ 1 ਜਨਵਰੀ ਤੋਂ ਲੈ ਕੇ 668 ਮੁਕਦਮੇ ਤਰਜੋਏ 668 ਤੇ 1299 ਤਕਰੀਬਨ 1300 ਜਿਹੜੇ ਡਰੱਗ ਸਮੱਗਲਰਸ ਫੜੇ ਗਏ ਆ 170 ਕਿਲੋ ਹਿਰੋਇਨ ਔਰ 370000 ਜਿਹੜੀਆਂ ਫਾਰਮਾਓਪੀਆਇਡਸ ਜਿਨ੍ਹਾਂ ਉਪਰ ਟੈਬਲੇਟਸ ਯਾ ਕੈਪਸੂਲ ਰਿਜੈਕਸ਼ਨ ਕਹਿ ਸਕਦੇ ਆ 2 ਕਰੋੜ 52 ਲੱਖ ਤੇ ਕਰੀਬ ਉਸ ਤੋਂ ਵੀ ਵੱਧ ਜਿਹੜੀ ਹੈ ਡਰੱਗ ਮਨੀ ਔਰ 73 ਵਹੀਕਲਸ ਇਹ ਫੜੀਆਂ ਗਈਆਂ ਡਰੱਗ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਕੋਲ ਆਰਡਰ ਹੁੰਦੇ ਆ ਪੁਲਿਸ ਅਮਦਦ ਦੇ ਉੱਥੇ ਅਸੀਂ ਅੱਜ ਇਸਲਾਮਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਵੇਨਿਊ ਕੋਟ ਖਾਲਸਾ ਦੇ ਵਿੱਚ ਇਹ ਸੌਰਵ ਪ੍ਰਤਾਪ بڑا ਨਟੋਰੀਅਸ ਸਮਗਲਰ ਹੈ ਜਿਹਦੇ ਖਿਲਾਫ ਪਹਿਲਾਂ 25 ਮੁਕਦਮੇ ਦਰਜ ਨੇ ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਧੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਜਿਹੜੀ ਡਰੱਗ ਮੰਨੀਆਂ ਬਣਾਈ ਹੋਈ ਹੈ ਘਰ ਹੈ ਇਹਦੇ ਡੈਮੋਲਿਸ਼ਨ ਦੇ ਆਰਡਰ ਕੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅਮਰਸਰ ਵੱਲੋਂ ਸਾਡੇ ਤੋਂ ਪੁਲਿਸ امداد ਮੰਗੀ ਗਈ ਸੀ ਅਸੀਂ ਆਪ ਸਾਰੇ ਆਏ ਆ ਸੋ ਥਾਟ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਆਪਾਂ ਗਲਤ ਧਨ ਨਾਲ ਬਲੈਕ ਮਨੀ ਨਾਲ ਜਾਂ ਇਸ ਨਾਲ ਜਿਹੜਾ ਡਰੱਗ ਮਨੀ ਨਾਲ ਇਹ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਹੈ ਇੱਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਇੰਟਰੈਕਟ ਕੀਤਾ ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਏਰੀਆ ਨੂੰ ਸਭ ਨੂੰ ਇਹ ਪਤਾ ਸੀ ਕਿ ਇਹ ਫੈਮਿਲੀ ਜਿਹੜੀ ਆ ਸਾਰੀ ਇਸੇ ਕੰਮ 'ਚ ਹੈ ਸਰ ਇਸ ਤੋਂ ਬੇਟੀ ਵੀ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਐ ਇਸ ਕੇਸ 'ਚ ਦਿੱਤੇ ਆ ਪ੍ਰਤਾਪ ਤੇ ਮੁਸਕਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਨਾ ਤੋਂ ਫੜੀ ਐ ਔਰ ਕੈਮੀਕਲ ਵੀ ਫੜੇ ਗਏ ਸੀ ਨਾ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਐ ਹੀਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਐ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਅਗੇ ਵੀ ਇਹ ਜਿਹੜੀ ਡਰਾਈਵ ਅਗੇਂਸਤ ਜੁੱਧ ਨਸ਼ਾ ਵਿਰੁੱਧ ਜਿਹੜੀ ਹੈ ਉਹ ਇਦਾਂ ਚਾਰੀ ਰੱਖਿਆ ਜਾਏ ਸਰ ਇਹ پورے ਪਰਿਵਾਰ ਦੇ ਉੱਤੇ ਪੱਚੀ ਮੁਕਦਮੇ ਦਰਜ ਨੇ ਜਾਂ ਫਿਰ ਪਰਿਵਾਰ ਦੇ ਬਖਰੇ ਨੇ ਇਹਦੇ ਬਖਰੇ ਮੈਂ ਇਹਦੇ ਵਿੱਚ ਦੇਖ ਰਿਹਾ ਸੀ ਜਿਹੜੇ 25 ਮੁਕਤਮੇ ਹਨ ਜੀ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ ਜਿਹੜਾ ਇਹ سنی ਹੈ ਜੀ ਔਰ ਇਹਦੇ ਖਿਲਾਫ ਪ੍ਰिजन ਐਕਟ ਦੇ ਜੇ ਮਾਨਸਾਲ ਜੇਲ੍ਹ 'ਚ ਗਿਆ ਉੱਥੇ ਵੀ ਪਰਚਾ ਦਰਜ ਹੋਇਆ ਆਪਣੇ ਇਸ ਤੋਂ ਇਲਾਵਾ ਨਾਬਾ ਜੇਲ੍ਹ 'ਚ ਵੀ ਇਹਦੇ ਤੇ ਪਰਚਾ ਦਰਜ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਵੀ ਪਰਚੇ ਦਰਜ ਹੈ ਬਟਿੰਡੇ 'ਵੀ ਐਨਡੀਪੀਐਸ ਦਾ ਥਰਮਲ ਥਾਣੇ 'ਚ ਹੈਗਾ 400 36 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਅੱਗ ਲਾਉਣੀ ਕਿਸੇ ਦੇ ਘਰ ਨੂੰ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਏ ਔਰ ਇਹਦੇ 'ਚ ਜਿਹੜੇ ਵਕ ਵਕ ਮੁਕਦਮੇ ਜਿਹੜੇ ਹੀਰਿੰਸ ਕ੍ਰਾਈਮ ਦੇ ਵੀ ਐ ਜਿੱਥੇ ਡਕੈਤੀ ਦੀ ਤਿਆਰੀ ਪੁਰਾਣੀ ਆਈਪੀਸੀ ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮੁਕਦਮੇ ਹੈਗੇ ਔਰ 올 ਅਕ੍ਰੋਸ ਸਟੇਟ ਹੈਗੇ ਬਹੁਤ ਮਟੋਰਸ ਦੇ ਇਸ ਤਰ੍ਹਾਂ ਦਾ ਕਾਰਨ ਹੈ ਕਿ ਫੋਕਸ ਸਿੱਧੇ ਰਵਾਇਤੀ ਕਰੋ ਆਇਆ ਜਿਵੇਂ ਇਹ ਵਾਲੇ ਘਰ ਵਾਲੇ ਪਰਦੇ ਕੋਲ ਵੀ ਐਕਟਿਵ ਸੀਗਾ ਲਗਾਤਾਰ ਹੁਣ ਵੀ ਐਕਟਿਵ ਹੈ ਜੀ ਘਰਦਿਆਂ ਨੂੰ ਵੀ ਵਿੱਚ ਨਾਲ ਲਾਇਆ ਦੇਖੋ ਇਹਦੀ ਡਾਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਤੁਹਾਨੂੰ ਦੱਸਿਆ ਵੀ ਇਹ 6 ਕਿਲੋ ਹਫੀਮ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਜੀ ਇਹਨਾਂ ਤੋਂ ਪਰ ਉਹ ਕੈਮੀਕਲ ਵੀ ਬਰਾਮਦ ਹੋਇਆ ਸੀ ਜਿਸ ਨਾਲ ਕਵਾਂਟੀਟੀ ਵਧਾਉਣ ਵਾਲਾ ਜਿਹੜਾ ਹੁੰਦਾ ਹੈ ਹੀਰੋਇਨ ਦੀ ਸੋ ਥੈਟ ਜੇ ਦੇਖੋ 2 ਕਿਲੋ ਨੂੰ 4 ਕਿਲੋੇ ਬਣਾ ਲੈਂਦੇ ਸੀਗੇ ਔਰ ਉਹਦੀ ਸਮਗਲਿੰਗ ਕਰਦੇ ਰਹੇ ਲੋਕਾਂ ਤੋਂ ਗੱਲ ਕਰਦੇ ਕੀ ਗੱਲਬਾਤ ਚੱਲਦੀ ਜੀ ਦੱਸੋ ਦੇਖੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮੈਨੂੰ ਸੰਭੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿਹਾ ਵੀ ਜਿਹੜੇ ਤੁਸੀਂ ਡਰੱਗ ਦੇ ਖਿਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚ ਉਹ ਤੇਰੇ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹੀ ਸਮਝਾ ਰਿਹਾ ਸੀ ਵੀ ਦੇਖੋ ਨੇਕ ਨੀਤੀ ਤੇ ਬਰਕਤ ਦੀ ਕਮਾਈ ਕਰੀਏ ਉਦੇ ਚ ਸਾਰਾ ਪ੍ਰਮਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀਗੇ ਦੂਜੀ ਗੱਲ ਉਹ ਇਹ ਕਹਿ ਰਹੇ ਸੀਗੇ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਕਿਉਂਕਿ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦੇ ਨੇ ਟਰੱਕ ਮਨੀ ਨਾਲੇ ਕੰਮ ਕੀਤਾ ਹੋਵੇ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਲੀਅਰ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਯੰਗਰ ਜਨਰੇਸ਼ਨ ਸਰ ਇਹਨਾਂ ਦੀ ਖਤਬਤ ਸੀ ਕਾਫੀ ਦੇਰ ਤੋਂ ਬੰਦੇ ਜਦੋਂ ਦੋ ਛੜੇ ਗਏ ਆ ਮੈਂ ਤੁਹਾਨੂੰ ਦੱਸਿਆ ਬ੍ਰਦਰ ਇਹਦਾ ਤੇ ਡਾਕਟਰ ਵੱਡੀ ਰਿਕਵਰੀ ਹੋਈ ਸੀ ਕਮਰਸ਼ੀਅਲ ਕੁਆਂਟੀਟੀ ਦੀ ਉਸ ਤੋਂ ਬਾਅਦ ਹੰਡ ਕੁਆਂਟ ਵੀ ਲੋਕ ਦੱਸ ਰਹੇ ਵੀ ਇਹ ਕੋਈ ਆਏ ਨਹੀਂ ਉਸ ਤੋਂ ਬਾਅਦ ਕਿਉਂਕਿ ਆਪੇ ਭੱਜਿਆ ਹੋਇਆ ਇਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂ ਹੋਰ ਵੀ ਪ੍ਰੋਪਰਟੀ ਆਈਆਂ ਇਸ ਤੋਂ ਇਲਾਵਾ ਇਹ ਅਜੇ ਚੱਲ ਰਹੀ ਹੈ ਜੀ ਝਾਂਗਮਿੰਜੇ ਕੋ ਸਾਹਮਣੇ ਆਏਗੀ ਉਦੋਂ ਜੋ ਵੀ ਲੀਗਲ ਕਾਰਵਾਈ ਉਦਾਂ ਕੀਤੀ ਜਾਏਗੀ ਸਰ ਜੋ ਹੈ ਵੱਡੀਆਂ ਕਨਸਾਈਨਮੈਂਟਾਂ ਇੱਥੇ ਇਹਨਾਂ ਹੀ ਆਉਂਦੀਆਂ 8-8 ਕਿਲੋ ਦੇ ਹਿਸਾਬ ਨਾਲ ਤੇ ਇਹ ਕਿੱਥੋਂ ਆਉਂਦੀਆਂ ਸੀ ਕਿੱਥੇ ਜਾਂਦੀਆਂ ਸੀ ਇਹਦੇ ਬਾਰੇ ਕੁਝ ਤੁਹਾਨੂੰ ਆਪਾਂ ਪਹਿਲਾਂ ਵੀ ਉਦੋਂ ਇਹਨਾਂ ਦੀ ਜਦੋਂ ਇਹ ਫੜੇ ਗਏ ਸੀ ਉਦੋਂ ਵੀ ਪ੍ਰੈਸ ਨੂੰ ਸ਼ੇਅਰ ਕੀਤਾ ਸੀ ਇੱਕ ਕ੍ਰੋਸ ਦੀ ਬਾਰਡਰ ਡਰੋਨ ਨਾਲ ਹੀ ਆ ਰਹੀ ਹੈ ਇੰਟਰਨੈਸ਼ਨਲ ਬਾਰਡਰ ਤੋਂ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਕੈਮੀਕਲ ਲਏ ਸੀ ਇਹ ਇਨਹਾਂਂਸਰ ਉਹ ਇਹ ਸੂਰਜ ਜਿਹੜਾ ਹੈਗਾ ਸਰਵਪ੍ਰਤਾਪ ਇਹਦੇ ਫੜੇ ਜਾਣ ਤੋਂ ਹੀ ਪਤਾ ਲੱਗਣਾ ਵੀ ਉਹ ਲਿਆਂਦੇ ਕਿੱਥੋਂ ਸੀ ਕਿਉਂਕਿ ਬੇਟੀ ਨੂੰ ਤੇ ਬ੍ਰਦਰ ਨੂੰ ਵੀ ਇਹਨੇ ਕਿਹਾ ਸੀ ਵੀ ਇਦਾਂ ਤੁਸੀਂ ਵਧਾ ਲਓ ਸਪਲਾਈ ਇਹੀ ਕਰਦਾ ਰਿਹਾ ਉਹਨਾਂ ਨੂੰ ਜ਼ਰੀਆ ਇਹੀ ਸੀ ਮਤਲਬ ਮੋਢੇ ਹੀ ਇੱਕ ਪਰਿਵਾਰ ਦੇ ਵਿੱਚ ਜਿਹੜੀ ਡਾਕਟਰ ਨੇ ਦੀ ਕਾਬੂ ਕੀਤੀ ਉਹਨਾਂ ਨੂੰ ਜੇਲ੍ਹ ਦੀ ਸਲਾਕਾ ਦੇ ਪਿੱਛੇ ਵੀ ਭੇਜਿਆ ਉਹ ਸ਼ਾਦੀशुदा ਜਾਂ ਫਿਰ ਕੁਵਾਰੀ ਸੀ ਕਿਉਂ ਨਾ ਮੈਨੂੰ ਡਿਟੇਲ ਨਹੀਂ ਪਤਾ ਅਨਮੈਰਿਡ ਅਨਮੈਰਿਡ ਬਟ ਬੇਸਿਕਲੀ ਆਪਾਂ ਤਾਂ ਇਹ ਮੈਸੇਜ ਤੁਹਾਡੇ ਰਾਹੀਂ ਮੈਂ ਜ਼ਰੂਰ ਦੇਣਾ ਚਾਹੁੰਦਾ ਹੈ ਯੂਥ ਨੂੰ ਕਿ ਦੇਖੋ ਜਿਹੜੇ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਜਿਹੜੀ ਵੀ ਆਪਾਂ ਡਰੱਗ ਮਨੀ ਨਾਲ ਜਾਂ ਇਲੈਗਲ ਮੀਨਸ ਨਾਲ ਚੀਜ਼ਾਂ ਬਣਾਉਂਦੇ ਆ ਉਹ ਕਿਸੇ ਨਾ ਕਿਤੇ ਦਿਨ ਜਿਹੜੇ ਕਾਨੂੰਨ ਦੀ ਗ੍ਰਿਫਤ ਚ ਆ ਕੇ ਤੇ ਸਾਰਾ ਤੁਹਾਡਾ ਟੈਟੇ ਦੀ ਹੋਏ ਠੀਕ ਹੈ